ਕ੍ਰੈਸ਼ ਹੋਇਆ, ਕਿੱਥੇ ਕ੍ਰੈਸ਼ ਹੋਇਆ ਤੇ ਕੀ ਕੁਝ ਹੋਇਆ, ਕ੍ਰੈਸ਼ ਹੋਣ ਦੇ ਕੀ ਕਾਰਨ ਰਹੇ, ਪਹਿਲਾਂ ਕਿੰਨੇ ਕ੍ਰੈਸ਼ ਹੋਏ, ਉਹਨਾਂ ਬਾਰੇ ਗੱਲਾਂ ਕਰਾਂਗੇ। ਪਰ ਜਿਹੜਾ ਅੱਜ ਕ੍ਰੈਸ਼ ਹੋਇਆ, ਇਸ ਪੂਰੇ ਵਿਸ਼ੇ ਦੇ ਜਾਣਕਾਰੀ ਲੈਣ ਲਈ ਚੱਲਦੇ ਹਾਂ ਸਿੱਧਾ ਮਾਨਸਾ। ਸਾਡੇ ਸਹਿਯੋਗੀ ਸਾਡੇ ਨਾਲ ਜੁੜਿਆ ਰਜਿੰਦਰ ਸਿੰਘ ਜੀ, ਉਹਨਾਂ ਨਾਲ ਕਰਦੇ ਹਾਂ ਪੂਰੀ ਅਪਡੇਟ ਕੀ ਹੈ ਉਹਨਾਂ ਦੇ ਕੋਲ। ਤਾਂ ਰਜਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ, ਬਹੁਤ ਇੱਕ ਮਾੜੀ ਖਬਰ ਸਾਹਮਣੇ ਆਈ ਹੈ ਅੱਜ ਫਿਰ ਵੀ, ਯਾਨੀ ਇੱਕ ਹੋਰ ਜਹਾਜ਼ ਕ੍ਰੈਸ਼ ਹੋ ਗਿਆ।
ਹਾਂਜੀ, ਅੱਜ ਮਤਲਬ ਦੁਪਹਿਰ ਤੋਂ ਪਹਿਲਾਂ ਨਾ ਰਾਜਸਥਾਨ ਦੇ ਚੁਰੂ ਇਲਾਕੇ 'ਚ ਉੱਥੇ ਇੱਕ ਪਿੰਡ ਦੇ ਵਿੱਚ ਜਿਹੜਾ ਸਾਡਾ ਏਅਰ ਫੋਰਸ ਦਾ ਇੱਕ ਫਾਈਟਰ ਜਹਾਜ਼ ਸੀ, ਜੈਗੁਆਰ ਫਾਈਟਰ, ਉਹ ਕ੍ਰੈਸ਼ ਹੋ ਗਿਆ।
ਜੀ ਜੀ
ਹੋ ਸਕਦਾ ਮਤਲਬ ਹਜੇ ਸਪਸ਼ਟ ਖਬਰਾਂ ਤਾਂ ਨਹੀਂ ਹਨ ਵੀ ਜਿਹੜੇ ਦੋ ਪਾਇਲਟ ਸੀਗੇ ਉਹਨਾਂ ਦੀ ਡੈਥ ਹੋ ਗਈ ਹੈ, ਮਤਲਬ ਪਰ ਜਿਹੜੇ ਪ੍ਰਤੱਖਦਰਸ਼ੀ ਸੀ ਉਹਨਾਂ ਦੇ ਮੁਤਾਬਕ ਕਿ ਲੋਕ ਉੱਥੇ ਇਕੱਠੇ ਹੋ ਗਏ ਕਾਫੀ, ਫੌਜ ਨੇ, ਉਹਨੇ ਪੁਲਿਸ ਨੇ ਉਹਨੂੰ ਘੇਰਾ ਪਾ ਲਿਆ ਤੇ ਜਹਾਜ਼ ਦੇ ਕਈ ਹਿੱਸੇ ਬਣ ਹੋ ਗਏ, ਜਿਹਦੇ ਅੱਡੋ ਅੱਡੀ ਹਿੱਸਿਆਂ ਨੂੰ ਅੱਗ ਲੱਗ ਗਈ ਤੇ ਕਾਫੀ ਏਰੀਏ ਦੇ ਵਿੱਚ ਉਹ ਖਿੰਡ ਗਏ।
ਜੀ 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 ਜੀ
ਬਹੁਤ ਹੀ ਮੰਦਭਾਗੀ ਘਟਨਾ ਹੈ। ਮਤਲਬ ਇਹ ਕੋਈ ਘਟਨਾ ਪਹਿਲੀ ਨਹੀਂ ਹੈ, ਇਹ ਸਾਰੇ 4-5 ਮਹੀਨਿਆਂ ਦੇ ਵਿੱਚ ਇਹ ਤੀਜੀ ਚੌਥੀ ਘਟਨਾ ਹੈ।
ਜੀ
ਪਹਿਲਾਂ ਕਿਹੜਾ ਇੱਕ ਅੰਬਾਲੇ ਹੋਇਆ, ਇੱਕ ਅਹਿਮਦਾਬਾਦ ਹੋਇਆ, ਇੱਕ ਹੋਰ ਕਿਤੇ, ਇੱਕ ਇਹ ਹੋ ਗਿਆ, ਇੱਕ ਉਧਰ ਹੈਲੀਕਾਪਟਰ ਕ੍ਰੈਸ਼ ਹੋਇਆ ਸੀਗਾ ਉਹ ਸਾਈਂ ਬਾਬੇ ਕਨੀ।
ਜੀ
ਮਤਲਬ ਜਿਹੜੀਆਂ ਇਹ ਘਟਨਾਵਾਂ ਨੇ, ਇਹ ਕਾਫੀ ਘਟਨਾਵਾਂ ਵਾਪਰ ਰਹੀਆਂ ਨੇ, ਮਤਲਬ ਸਰਕਾਰ ਦਾ ਧਿਆਨ ਮੰਗਦੀਆਂ ਨੇ ਵੀ ਇਹ ਘਟਨਾਵਾਂ ਕਿਉਂ ਹੋ ਰਹੀਆਂ ਨੇ, ਕਿੱਥੇ ਗਲਤੀ ਹੈ, ਕੀ ਕੌਣ ਜ਼ਿੰਮੇਵਾਰ ਹੈ। ਮਤਲਬ ਇਹ ਸਾਰੀ ਗੱਲ ਬੜੀ ਡੂੰਘਾਈ ਨਾਲ ਜਾਂਚ ਮੰਗਦੀ ਹੈ।
ਸਹੀ ਕਿਹਾ ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਕਿ ਇਹ ਤਾਂ ਫਾਈਟਰ ਜੈਟ ਸੀ, ਇਹਦੇ ਵਿੱਚ ਦੋ ਯਾਨੀ ਕਿ ਸੈਨਾ ਦੇ ਮੁਲਾਜ਼ਮ ਸੀਗੇ। ਚਲੋ, ਬੜੀ ਮੰਦਭਾਗੀ ਖਬਰ ਹੈ ਕਿ ਉਹਨਾਂ ਦੀ ਹੈ ਨਾ ਮੌਤ ਹੋਣ ਦਾ ਖਬਰ ਸਮਾਚਾਰ ਆਇਆ, ਬਹੁਤ ਮਾੜੀ ਗੱਲ ਹੈ। ਤੇ ਤੁਸੀਂ ਇਹ ਵੀ ਗੱਲ ਵਧੀਆ ਕੀਤੀ ਵੀ ਇਹ ਕਿਉਂ ਹੋ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਦੱਸ ਦੇਣਾ, ਪਿਛਲੇ ਮਹੀਨੇ ਅਹਿਮਦਾਬਾਦ ਦੇ ਵਿੱਚ ਇੱਕ ਪਲੇਨ ਕ੍ਰੈਸ਼ ਹੋਇਆ ਸੀ, ਜਿਸ ਦੇ ਵਿੱਚ ਤਕਰੀਬਨ 265 ਤੋਂ ਵੱਧ ਲੋਕਾਂ ਦੀ ਮੌਤ ਹੋਈ ਸੀ। ਉਹ ਵੀ ਉਹਦੇ ਕਾਰਨ ਵੀ ਸਾਹਮਣੇ ਹਜੇ ਤੱਕ ਆ ਨਹੀਂ ਸਕੇ, ਜਾਂਚ ਚੱਲੀ ਜਾਂਦੀ ਹੈ ਬਸ।
ਹਾਂਜੀ, ਦੇਖੋ ਉਹ ਤਾਂ ਜਿਹੜੇ ਯਾਤਰੀ ਸੀ ਉਹਨਾਂ ਚੋਂ ਇੱਕ ਬਚਿਆ ਸੀ, ਜਿੱਥੇ ਉਹ ਡਿੱਗੇ 30 25 30 ਉੱਥੇ ਡਾਕਟਰ ਬਣ ਰਹੇ ਸੀ, ਮਤਲਬ ਡਾਕਟਰਾਂ ਦਾ ਲੰਚ ਟਾਈਮ ਸੀਗਾ।
ਜੀ ਜੀ
ਕਿੰਨੀ ਮਤਲਬ ਮੰਦਭਾਗੀ ਘਟਨਾ ਵਾਪਰੀ। ਉਹ ਬੱਚੇ ਜਿਹੜੇ ਸਟੂਡੈਂਟ ਸੀਗੇ, ਡਾਕਟਰਾਂ ਜਿਹੜੇ ਨੂੰ ਆਪਣੇ ਦੇਸ਼ ਨੂੰ ਬਹੁਤ ਸਖਤ ਜ਼ਰੂਰਤ ਹੈ, ਉਹਨਾਂ ਦੀ ਵੀ ਡੈਥ ਹੋ ਗਈ। ਮਤਲਬ ਬਹੁਤ ਮੰਦਭਾਗੀ। ਅਸਲ ਗੱਲ ਕੀ ਹੈ ਨਾ ਜੀ, ਜਿਹੜੀ ਇਹ ਸਾਡੇ ਐਰੋਪਲੇਨ ਦੀ ਮੇਨਟੇਨੈਂਸ ਹੈ ਉਹ ਇੱਕ ਤੁਰਕੀ ਦੀ ਕੰਪਨੀ ਕੋਲੇ ਹੈ।
ਜੀ ਜੀ ਜੀ
ਜਦੋਂ ਪਾਕਿਸਤਾਨ ਦੇ ਨਾਲ ਸਾਡੇ ਜਿਹੜੇ ਹਾਲਾਤ ਸੀ ਉਹ ਵਿਗੜੇ, ਉਦੋਂ ਤੁਰਕੀ ਨੇ ਪਾਕਿਸਤਾਨ ਦੀ ਮਦਦ ਕਰਤੀ।
ਜੀ
ਜਦੋਂ ਪਾਕਿਸਤਾਨ ਦੀ ਮਦਦ ਕਰਤੀ ਤਾਂ ਸਾਡੇ ਦੇਸ਼ ਦੇ ਲੋਕਾਂ ਨੇ ਮਤਲਬ ਤੁਰਕੀ ਦੇ ਉੱਤੇ ਗੁੱਸਾ ਕੀਤਾ ਔਰ ਤੁਰਕੀ ਦੇ ਸਾਰੇ ਕਾਸੇ ਦਾ ਬਾਈਕਾਟ ਕਰਤਾ।
ਜੀ
ਜਿਹੜਾ ਉਹ ਤੋਂ ਵਪਾਰ ਆਉਂਦਾ ਸੀ, ਉਹਦੇ ਸੇਬ ਆਉਂਦੇ ਸੀ ਤੇ ਕਾਫੀ ਸਮਾਨ ਆਉਣ ਜਾਣ ਹੁੰਦਾ ਸੀ, ਸਾਰਾ ਕੁਝ ਬਾਈਕਾਟ ਕਰਤਾ। ਤੇ ਕੁਝ ਮੇਨਟੇਨੈਂਸ ਦਾ ਠੇਕਾ ਸੀ ਜਿਹੜਾ ਉਸ ਦੀ ਕੰਪਨੀ ਕੋਲੇ ਸੀਗਾ। ਮਤਲਬ ਸਿਆਣੇ ਲੋਕ ਇਹ ਗੱਲ ਕਹਿੰਦੇ ਵੀ ਜਦੋਂ ਉਹਦੇ ਨਾਲ ਆਪਣੀ ਅਣਬਣ ਹੋ ਗਈ ਤਾਂ ਜਿਹੜਾ ਮੇਨਟੇਨੈਂਸ ਵਾਲਾ ਸਿਸਟਮ ਹੈ ਇਹ ਬਦਲ ਕੇ ਕਿਤੇ ਹੋਰ ਕਰਨਾ ਚਾਹੀਦਾ। ਜਦੋਂ ਉਹ ਸਾਰਾ ਕੰਮ ਆਪਣਾ ਤਸੱਲੀ ਬਖਸ਼ ਨਹੀਂ ਕਰਦਾ ਤੇ ਮਨਾਂ ਦੇ ਵਿੱਚ ਫਰਕ ਪੈ ਗਿਆ। ਇਸ ਕਰਕੇ ਮਤਲਬ ਇਹ ਘਟਨਾਵਾਂ ਨੇ ਜਿਹੜੀਆਂ ਵਾਰੀ-ਵਾਰੀ ਵਾਪਰ ਰਹੀਆਂ ਨੇ।
ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਨਹੀਂ ਵੀ ਦੇਖੋ ਭਾਰਤ ਇੱਕ ਬਹੁਤ ਵੱਡਾ ਯਾਨੀ ਕਿ ਇੱਕ 8ਵੇਂ ਨੰਬਰ ਤੇ ਇਸ ਸਮੇਂ ਮਹਾਸ਼ਕਤੀ ਹੈ ਜੇਕਰ ਗੱਲ ਕੀਤੀ ਹੈ ਪੂਰੇ ਵਿਸ਼ਵ ਦੇ ਵਿੱਚ, ਤੇ ਭਾਰਤ ਦੇ ਕੋਲ ਵੀ ਬਹੁਤ ਵੱਡੇ ਵੱਡੇ ਇੰਜੀਨੀਅਰ ਨੇ, ਤਾਂ ਤੁਹਾਨੂੰ ਲੱਗਦਾ ਨਹੀਂ ਜਿਵੇਂ ਆਪਾਂ ਹੁਣ ਤੁਰਕੀ ਤੇ ਡਿਪੈਂਡ ਕਰਦੇ ਹਾਂ ਇਸ ਮਾਮਲੇ 'ਚ, ਭਾਰਤ ਨੂੰ ਆਪਣੇ ਇੰਜੀਨੀਅਰ ਨੂੰ ਟ੍ਰੇਨ ਕਰਨਾ ਚਾਹੀਦਾ ਹੈ ਤਾਂ ਕਿ ਆਪਣੇ ਯਾਨੀ ਕਿ ਦੇਖ ਰੇਖ ਕਰਨ ਤਾਂ ਉਹ ਵਧੀਆ ਹੈ।
ਹਾਂਜੀ, ਦੇਖੋ ਦੇਖ ਰੇਖ ਤਾਂ ਕਈ ਵਾਰੀ ਕੀ ਹੁੰਦਾ ਹੈ, ਇਹ ਬਾਹਰਲੇ ਪੁਰਜੇ ਹੁੰਦੇ ਨੇ, ਕੋਈ ਪੁਰਜਾ ਕਿਤੇ ਬਣਦਾ ਹੁੰਦਾ, ਇਹਦਾ ਕੋਈ ਸਪੇਅਰ ਪਾਰਟ ਕਿਤੇ ਬਣਦਾ ਹੁੰਦਾ। ਚਲੋ ਠੇਕੇਦਾਰੀ ਸਿਸਟਮ ਤਾਂ ਕਰਨਾ ਪੈਂਦਾ ਹੈ, ਸਰਕਾਰਾਂ ਦੀਆਂ ਮਜਬੂਰੀਆਂ ਹੁੰਦੀਆਂ ਨੇ।
ਜੀ
ਗੱਲ ਕਰ ਵੀ ਉਸ ਨੂੰ ਬਦਲ ਕੇ ਕੋਈ ਹੋਰ ਜਿਹੜਾ ਅੱਛੀ ਕੰਪਨੀ ਹੈ, ਅੱਛੇ ਦੇਸ਼ ਦਾ ਕੋਈ ਜਿਹਦੇ ਨਾਲ ਆਪਣਾ ਚੰਗਾ ਸਹਿਚਾਰ ਹੈ, ਉਸ ਨੂੰ ਮਤਲਬ ਇਹ ਕਮਾਂਡ ਹੈ ਜਿਹੜੀ ਇਸ ਕੰਮ ਦੀ ਸੰਭਾਲਣੀ ਚਾਹੀਦੀ ਹੈ। ਤੇ ਜਿਹੜੇ ਸਾਡੇ ਆਪਣੇ ਇੰਜੀਨੀਅਰ ਵਗੈਰਾ ਨੇ ਹੈਗੇ ਨੇ, ਉਹਨਾਂ ਨੂੰ ਮੇਨਟੇਨੈਂਸ ਦੇ ਉੱਤੇ ਖਾਸ ਧਿਆਨ ਦੇਣਾ ਚਾਹੀਦਾ, ਕਿਉਂਕਿ ਜਿਹੜੇ ਸਾਡੇ ਪੁਰਾਣੇ ਜਹਾਜ਼ ਨੇ ਉਹਨਾਂ ਦੇ ਹਾਲਾਤ ਨੇ ਜਿਹੜੇ ਕੋਈ ਬਹੁਤੇ ਵਧੀਆ ਨਹੀਂ ਹਨ, ਚਾਹੇ ਉਹ ਏਅਰ ਫੋਰਸ ਕੋਲੇ ਨੇ, ਚਾਹੇ ਉਹ ਏਅਰ ਇੰਡੀਆ ਕੋਲੇ ਨੇ, ਚਾਹੇ ਕਿਸੇ ਹੋਰ ਕੋਲੇ ਨੇ, ਕਾਫੀ ਧਿਆਨ ਮੰਗਦੇ ਨੇ। ਮਤਲਬ ਇਸ ਕਰਕੇ ਜੋ ਵੀ ਹੈ ਸਰਕਾਰ ਨੂੰ ਇੱਧਰ ਵਿਸ਼ੇਸ਼ ਧਿਆਨ ਦੇ ਕੇ ਜੇ ਇਸ ਤਰ੍ਹਾਂ ਦੇ ਜਿਹੜੇ ਘਟਨਾਵਾਂ ਨਾ ਵਾਪਰਨ ਮਤਲਬ ਯਤਨ ਕਰਨੇ ਚਾਹੀਦੇ।
ਜੀ ਜੀ ਡਾਕਟਰ ਸਾਹਿਬ, ਜਿਵੇਂ ਤੁਸੀਂ ਇੱਕ ਬੜੀ ਵਧੀਆ ਉਦਾਹਰਨ ਦਿੱਤੀ ਤੁਰਕੀ, ਹਾਂ ਮੰਨਦੇ ਹਾਂ ਤੁਰਕੀ ਨਾਲ ਸਾਡੇ ਪਿਛਲੇ ਕੁਝ ਸਾਲਾਂ ਸੰਬੰਧ ਚੰਗੇ ਨਹੀਂ ਰਹੇ, ਪਰ ਭਾਰਤ ਇੱਕ ਅਜਿਹੀ ਸ਼ਕਤੀ ਹੈ ਕਿ ਭਾਰਤ ਦੇ ਰਸ਼ੀਆ ਨਾਲ ਬਹੁਤ ਵਧੀਆ ਸੰਬੰਧ ਨੇ ਤੇ ਰੂਸ ਦੂਜੇ ਨੰਬਰ ਦੀ ਮਹਾਸ਼ਕਤੀ ਹੈ ਅਮਰੀਕਾ ਤੋਂ ਬਾਅਦ, ਜੋ ਕਿ ਜਹਾਜ਼ ਬਣਾਉਣ ਦਾ ਕੰਮ ਵੀ ਕਰਦੀ ਹੈ। ਤੁਹਾਨੂੰ ਲੱਗਦਾ ਨਹੀਂ ਵੀ ਭਾਰਤ ਦੇ ਰਸ਼ੀਆ ਨਾਲ ਵਧੀਆ ਸੰਬੰਧ ਹੈ, ਭਾਰਤ ਨੂੰ ਰੂਸ ਤੋਂ ਸਮਰਥਨ ਲੈਣਾ ਚਾਹੀਦਾ ਇਹ ਚੀਜ਼ਾਂ ਵਿੱਚ, ਉਹਦੇ ਉੱਥੋਂ ਦੇ ਇੰਜੀਨੀਅਰ ਬਣਾਉਣੇ ਚਾਹੀਦੇ ਨੇ ਭਾਰਤ 'ਚ?
ਦੇਖੋ ਜੀ, ਆਪਾਂ ਕੋਈ ਦੇਸ਼ ਦਾ ਨਾਂ ਤਾਂ ਨਹੀਂ ਲੈ ਸਕਦੇ ਵੀ ਇਹ ਤੋਂ ਕਰਾ ਲੈਣਾ। ਗੱਲ ਕਰ ਜਿਸ ਦੇ ਨਾਲ ਵੀ ਚੰਗੇ ਸੰਬੰਧ ਨੇ, ਜਿਹਦੇ ਕੋਲੇ ਚੰਗੀ ਟੈਕਨੋਲੋਜੀ ਹੈ, ਚੰਗੇ ਮਕੈਨਿਕ ਨੇ, ਚੰਗੇ ਇੰਜੀਨੀਅਰ ਨੇ, ਉਸੇ ਤੋਂ ਕਰਵਾਉਣਾ ਚਾਹੀਦਾ, ਕਿਉਂਕਿ ਏਅਰ ਫੋਰਸ ਦਾ ਜਿਹੜਾ ਮਸਲਾ ਹੈ ਮਤਲਬ ਇਹ ਦੇਸ਼ ਦੀ ਸ਼ਾਨ ਨਾਲ ਜੁੜਿਆ ਹੁੰਦਾ ਹੈ ਤੇ ਇਸ ਕਰਕੇ ਮਤਲਬ ਇਹਦੇ ਵਿੱਚ ਕੋਈ ਕੁਤਾਹੀ ਜਾਂ ਨਰਮਾਈ ਜਾਂ ਮਤਲਬ ਕੋਈ ਹੋਰ ਹੇਰ ਫੇਰ ਨਹੀਂ ਹੋਣਾ ਚਾਹੀਦਾ। ਇਸ ਕਰਕੇ ਮਤਲਬ 200-200 300-300 ਯਾਤਰੀ ਹੁੰਦੇ ਨੇ ਤੇ ਫਿਰ ਉਹਨਾਂ ਦੀ ਜਾਨ ਨੂੰ ਖਤਰਾ ਬਣ ਜਾਂਦਾ ਹੈ। ਮਤਲਬ ਮੇਨਟੇਨੈਂਸ ਹੈ ਜਿਹੜਾ ਉਹ ਅੱਛੀ ਕੰਪਨੀ ਅੱਛੇ ਦੇਸ਼ ਤੋਂ ਕਰਵਾਉਣਾ ਚਾਹੀਦਾ, ਚਾਹੇ ਉਹ ਮਹਿੰਗਾ ਹੋਵੇ ਚਾਹੇ ਸਸਤਾ ਹੋਵੇ, ਤੇ ਇਸ ਗੱਲ ਵੱਲ ਧਿਆਨ ਨਹੀਂ ਦੇਣਾ ਚਾਹੀਦਾ। ਸਭ ਤੋਂ ਪਹਿਲਾਂ ਦੇਸ਼ ਦੇ ਵਾਸੀ, ਦੇਸ਼ ਦੀ ਫੌਜ, ਦੇਸ਼ ਦੀ ਸੁਰੱਖਿਆ ਜਿਹੜੀ ਉਹ ਪਹਿਲੇ ਨੰਬਰ ਤੇ ਹੁੰਦੀ ਹੈ, ਦੂਜੀਆਂ ਚੀਜ਼ਾਂ ਬਾਅਦ ਚ ਨੇ। ਮਤਲਬ ਸਰਕਾਰ ਨੂੰ ਅਪੀਲ ਹੀ ਕਰ ਸਕਦੇ ਹਾਂ ਆਪਾਂ ਵੀ ਜਿਹੜਾ ਮੇਨਟੇਨੈਂਸ ਦਾ ਕੰਮ ਹੈ ਅੱਛੇ ਦੇਸ਼ ਤੋਂ ਕਿਸੇ ਅੱਛੀ ਇੰਜੀਨੀਅਰਿੰਗ ਕੰਪਨੀ ਜੋ ਵੀ ਹੈ ਉਹਨਾਂ ਤੋਂ ਮਤਲਬ ਕਰਵਾਉਣਾ ਚਾਹੀਦਾ, ਤਾਂ ਕਿ ਭਵਿੱਖ ਦੇ ਵਿੱਚ ਅਜਿਹੀਆਂ ਜਿਹੜੀਆਂ ਮੰਦਭਾਗੀਆਂ ਘਟਨਾਵਾਂ ਨੇ ਉਹ ਨਾ ਹੋਣ।
ਜੀ ਜੀ ਕਿਉਂਕਿ ਡਾਕਟਰ ਸਾਹਿਬ, ਮੈਂ ਤਾਂ ਇਹ ਗੱਲ ਕਹੀ ਹੈ ਰਸ਼ੀਆ ਦੀ, ਤੁਹਾਨੂੰ ਪਤਾ ਕਿ 3-4 ਮਹੀਨੇ ਪਹਿਲਾਂ ਆਪਰੇਸ਼ਨ ਸਿੰਦੂਰ ਚੱਲਿਆ ਪਾਕਿਸਤਾਨ ਦੇ ਨਾਲ, ਤਾਂ ਜਦੋਂ ਪਾਕਿਸਤਾਨ ਨੇ ਆਪਣੇ ਅਟੈਕ ਕੀਤੇ ਡਰੋਨ ਨਾਲ, ਤਾਂ ਆਪਾਂ ਤਾਂ ਹੀ ਬਚੇ ਸੀ ਕਿਉਂਕਿ ਸਾਡੇ ਕੋਲ ਰਸ਼ੀਅਨ S-400 ਜਿਹੜੀ ਏਅਰ ਸਟ੍ਰਾਈਕ ਮਿਸਾਈਲ ਸੀ ਸਾਡੇ ਕੋਲ ਮੌਜੂਦ ਸੀ, ਜਿਸ ਨੇ ਕਿ ਭਾਰਤ ਨੂੰ ਬਹੁਤ ਜ਼ਿਆਦਾ ਬਚਾਓ ਕੀਤਾ। ਉਹਨੇ ਯਾਨੀ ਕਿ ਜਿਹੜੇ ਡਰੋਨ ਸੀ ਉਹ ਭਾਰਤ 'ਚ ਵੜਨ ਨਹੀਂ ਦਿੱਤੇ, ਤੇ ਭਾਰਤ ਦੇ ਰਸ਼ੀਆ ਨਾਲ ਸੰਬੰਧ ਵੀ ਚੰਗੇ ਨੇ। ਤੇ ਤੁਹਾਨੂੰ ਪਤਾ ਹੈ ਕਿ ਰਸ਼ੀਆ ਦੀ ਮੈਂ ਜੇ ਗੱਲ ਕਰਾਂ, ਦੂਜੇ ਨੰਬਰ ਸ਼ਕਤੀ ਹੈ, ਅਮਰੀਕਾ ਨੂੰ ਜੇ ਕੋਈ ਟੱਕਰ ਦੇ ਸਕਦਾ ਤਾਂ ਉਹ ਰੂਸ ਹੈ ਇਕੱਲਾ, ਹੋਰ ਕੋਈ ਨਹੀਂ ਦੇ ਸਕਦਾ। ਹਾਲਾਂਕਿ ਰੂਸ ਵੀ ਉਸ ਤੋਂ ਜੀ
ਹਾਂਜੀ, ਉਹ ਤਾਂ ਚੱਲੀ ਜਾਂਦਾ ਹੋਊਗਾ ਉਧਰੋਂ ਵੀ। ਜਿਹੜੇ ਆਪਾਂ ਨੇ ਹਥਿਆਰ ਉਧਰੋਂ ਖਰੀਦੇ ਹੋਏ ਨੇ, ਜੇ ਉਹਨਾਂ ਦੀ ਮੇਨਟੇਨੈਂਸ ਹੈ, ਉਹਨਾਂ ਦਾ ਸਿਸਟਮ ਤਾਂ ਉਹਨਾਂ ਨੂੰ ਹੀ ਦਿੱਤਾ ਹੋਊਗਾ। ਜਿਹੜਾ ਠੇਕੇਦਾਰੀ ਸਿਸਟਮ ਹੈ ਇਹਦੇ ਵਿੱਚ ਕਈ ਵਾਰੀ ਕੋਈ ਕਮਿਸ਼ਨਵਾਦ ਪ੍ਰਭਾਵੀ ਹੁੰਦਾ ਹੈ, ਇਸ ਕਰਕੇ ਮਤਲਬ ਕਰਨਾ ਪੈਂਦਾ ਹੈ। ਗੱਲ ਕਰ ਇਹ ਹੈ ਵੀ ਜਿਹੜੇ ਵੀ ਜਿਵੇਂ ਹੁਣ ਆਹ ਨਵੇਂ ਅਤੀ ਆਧੁਨਿਕ ਹਥਿਆਰ ਨੇ ਰਸ਼ੀਆ ਤੋਂ ਲਏ ਨੇ, ਇਹਨਾਂ ਦਾ ਜਿਹੜਾ ਸਾਰਾ ਸਿਸਟਮ ਹੈ ਰਸ਼ੀਆ ਦੀਆਂ ਕੰਪਨੀਆਂ ਹੀ ਕਰਨਗੀਆਂ।
ਜੀ
ਗੱਲ ਕਰ ਜਿਹੜੇ ਪਹਿਲਾਂ ਦਾ ਆਪਣੇ ਕੋਲੇ ਹੈਗਾ ਪੁਰਾਣਾ ਸਮਾਨ ਹੈ, ਉਹ ਕਿਸੇ ਹੋਰ ਦੇਸ਼ ਤੋਂ ਲਿਆ ਹੋਇਆ, ਉਹਦੀ ਮੇਨਟੇਨੈਂਸ ਉਸ ਹਿਸਾਬ ਨਾਲ ਹੁੰਦੀ ਹੈ। ਮਤਲਬ ਇਹ ਨਹੀਂ ਹੈ ਵੀ ਜੇ ਕਿਸੇ ਤੋਂ ਕੋਈ ਇੱਕ ਹਥਿਆਰ ਲੈ ਲਿਆ ਤਾਂ ਸਾਰੇ ਕੰਮ ਦੀ ਮੇਨਟੇਨੈਂਸ। ਇਹ ਬੜਾ ਸੋਚ ਵਿਚਾਰ ਤੋਂ ਬਾਅਦ ਫੈਸਲਾ ਕਰਨ ਵਾਲਾ ਹੈ। ਜਿਹੜੇ ਸਾਡੇ ਇੰਜੀਨੀਅਰ ਨੇ ਜਾਂ ਪੜ੍ਹੇ ਲਿਖੇ ਲੋਕ ਨੇ, IAS ਲਾਉਂਦੀ ਹੈ, ਇਹ ਸਾਰਾ ਸੋਚ ਕੇ ਹੀ ਇਸ ਚੀਜ਼ ਦੇ ਉੱਤੇ ਕੋਈ ਮਤਲਬ ਨਿਰਣਾ ਲੈ ਸਕਦੀ ਹੈ।
ਕਿਉਂਕਿ ਡਾਕਟਰ ਸਾਹਿਬ, ਸਰਕਾਰਾਂ ਵੱਲ ਅਸੀਂ ਧਿਆਨ ਤਾਂ ਸਰਕਾਰਾਂ ਦਾ ਇੱਧਰ ਲਿਆਉਣਾ ਚਾਹੁੰਦੇ ਹਾਂ, ਕਿਉਂਕਿ ਭਾਰਤ ਦੇ ਸਿਰ ਤੇ ਇੱਕ ਪਾਸੇ ਤਾਂ ਦੇਖੋ ਚੀਨ ਬੈਠਾ ਆਕੜ ਕੇ, ਦੂਜੇ ਪਾਸੇ ਪਾਕਿਸਤਾਨ ਬੈਠਾ। ਜੇ ਚੀਨ ਵਰਗੇ ਦੇਸ਼ ਨੂੰ ਅਜਿਹੀ ਭਾਰਤ ਦੀ ਕਮਜ਼ੋਰੀ ਦਾ ਪਤਾ ਲੱਗਦਾ ਤਾਂ ਉਹ ਕਿਸੇ ਟਾਈਮ ਵੀ ਅਟੈਕ ਕਰਨ ਤੇ ਆ ਸਕਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਭਾਰਤ ਕੋਲ ਇਸ ਟਾਈਮ ਮਾਰੂ ਹਥਿਆਰ ਕਾਮਯਾਬ ਨਹੀਂ ਹੈਗੇ, ਭਾਰਤ ਦੇ ਜਿਹੜੇ ਯਾਨੀ ਕਿ ਜਹਾਜ਼ ਨੇ ਉਹ ਕਾਮਯਾਬ ਨਹੀਂ ਹੈਗੇ।
ਨਹੀਂ ਜੀ, ਹਥਿਆਰਾਂ 'ਚ ਕੋਈ ਕਮੀ ਨਹੀਂ ਹੈਗੀ।
ਜੀ ਜੀ
ਹਿੰਦੁਸਤਾਨ ਦਾ ਹਥਿਆਰ ਦੁਨੀਆ ਪੱਧਰ ਦੇ ਮਸ਼ਹੂਰ ਨੇ, ਕਿਉਂਕਿ ਜਿਹੜੀ ਸਾਡੀ ਆ ਮਝੈਲ ਆਪਣੇ ਆਪ ਬਣਦੀ ਹੈ, ਮਤਲਬ ਉਹ ਬਹੁਤ ਹੀ ਖਤਰਨਾਕ ਤੇ ਬਹੁਤ ਹੀ ਅਤੀ ਆਧੁਨਿਕ ਹੈ ਤੇ ਰੇਂਜ ਵੀ ਉਹਦੀ ਕਾਫੀ ਹੈ, ਜਿਹਦੀ ਮਤਲਬ ਦੁਨੀਆ ਦੇ ਵਿੱਚ ਸਿਫਤਾਂ ਹੁੰਦੀਆਂ ਨੇ। ਇਸ ਤਰ੍ਹਾਂ ਦੀ ਕੋਈ ਕਮੀ ਨਹੀਂ। ਠੀਕ ਹੈ ਵੀ ਇਹ ਮੇਨਟੇਨੈਂਸ ਦਾ ਹੈਗਾ, ਥੋੜਾ ਜਿਹਾ ਮੇਨਟੇਨੈਂਸ ਤੇ ਸਪੈਸ਼ਲ ਧਿਆਨ ਦੇ ਕੇ, ਜਾਂ ਕਿਸੇ ਨਾਲ ਕੋਈ ਤਰੀਕ ਹੁੰਦੀ ਹੈ ਕਈ ਵਾਰੀ ਵੀ 31 ਮਾਰਚ ਤੋਂ ਜਿਹੜੀ ਕੋਈ ਕੰਪਨੀ ਆ ਉਹ ਆ ਜੂਗੀ, ਕੰਪਨੀ ਜ਼ਰੂਰ ਤੁਰਕੀ ਵਾਲੀ ਬਦਲ ਕੇ ਮਤਲਬ ਹੋਰ ਅੱਛੀ ਕੰਪਨੀ ਹੀ ਇਸ ਚੀਜ਼ ਦਾ ਇਲਾਜ ਹੈ, ਹੋਰ ਇਹਦਾ ਕੋਈ ਇਲਾਜ ਨਹੀਂ ਹੈ।
ਜੀ।
ਤੇ ਆਪਣੇ ਇੰਜੀਨੀਅਰਾਂ ਨੂੰ ਸਪੈਸ਼ਲ ਮਤਲਬ ਜਿਹੜੀ ਟ੍ਰੇਨਿੰਗ ਹੈ ਉਹ ਦੇਣੀ ਚਾਹੀਦੀ ਹੈ। ਕੁਝ ਟ੍ਰੇਨਡ ਇੰਜੀਨੀਅਰ ਆਪਣੇ ਕੋਲੇ ਹੈਗੇ ਵੀ ਨੇ, ਇਹ 'ਚ ਵੀ ਕੋਈ ਨਹੀਂ ਹੈ ਵੀ ਇੰਜੀਨੀਅਰ ਹੈ ਨਹੀਂ, ਇਹ ਇੰਜੀਨੀਅਰ ਬਹੁਤ ਨੇ। ਗੱਲ ਕਰ ਕਈ ਵਾਰੀ ਸਪੇਅਰ ਪਾਰਟ ਜਾਂ ਕੋਈ ਹੋਰ, ਕਈ ਵਾਰੀ ਕੋਈ ਸਮਝੌਤਾ ਕੀਤਾ ਹੁੰਦਾ, ਉਹ ਸਭ ਵੱਡੀਆਂ ਗੱਲਾਂ ਨੇ, ਸਾਰੀਆਂ ਗੱਲਾਂ ਮਤਲਬ ਸੋਚ ਵਿਚਾਰ ਕੇ ਹੀ ਕਰਨੀਆਂ ਪੈਂਦੀਆਂ ਨੇ, ਜਲਦਬਾਜ਼ੀ 'ਚ ਇਹਦੇ 'ਚ ਕੁਛ ਨਹੀਂ ਹੁੰਦਾ।
ਜਿਵੇਂ ਤੁਸੀਂ ਗੱਲ ਕਰ ਰਹੇ ਹੋ ਵੀ ਠੇਕੇਦਾਰ ਸਿਸਟਮ ਦੀ, ਹੋ ਸਕਦਾ ਵੀ ਆਪਣੇ ਕੋਲ ਹਥਿਆਰ ਵਧੀਆ ਹੋਣ, ਮੇਨਟੇਨੈਂਸ ਇੰਜੀਨੀਅਰ ਵਧੀਆ ਨੇ, ਪਰ ਜਿਹੜਾ ਉਹ ਠੇਕੇਦਾਰੀ ਸਿਸਟਮ ਹੈ ਉੱਥੇ ਕਿਤੇ ਨਾ ਕਿਤੇ ਘਪਲਾ ਹੋ ਰਿਹਾ ਹੋਵੇ, ਉੱਥੇ ਯਾਨੀ ਕਿ ਜੇ ਇੰਜੀਨੀਅਰ ਨੂੰ ਅੱਗੇ ਨਾ ਕੀਤਾ ਜਾ ਰਿਹਾ ਹੋਵੇ ਜਿਹੜੇ ਮੇਨਟੇਨੈਂਸ ਵਧੀਆ ਕਰ ਸਕਦੇ ਨੇ, ਕਿਉਂਕਿ ਡਾਕਟਰ ਸਾਹਿਬ ਇਹ ਸਵਾਲ ਵੀ ਉੱਠ ਸਕਦਾ।
ਹਾਂਜੀ, ਫਿਰ ਉਹ ਹਾਂ, ਮੇਨਟੇਨੈਂਸ ਵਧੀਆ ਹੋਊਗੀ। ਮਤਲਬ ਥੋੜਾ ਜਿਹਾ ਕਈ ਵਾਰੀ ਕੀ ਹੁੰਦਾ, ਜਾਂ ਬਾਣ ਲੱਗ ਗਏ ਤਾਂ ਫਿਰ ਉਹ ਜਾਂ ਉਹ ਕਹਿੰਦੇ ਹੁੰਦੇ ਨੇ। ਇਹ ਗੱਲ ਕਰ ਇਹ ਹੈ ਵੀ ਹੁਣ ਆਪਣੇ ਜਿਹੜੇ ਐਕਸੀਡੈਂਟ ਹੋਏ ਨੇ, ਇਹ ਕਈ ਮਤਲਬ ਨਹੀਂ ਹੋਣੇ ਚਾਹੀਦੇ ਸੀ। ਸਾਡੇ ਕੀਮਤੀ ਜਵਾਨ ਨੇ ਜਿਹੜੇ ਉਹ ਮਤਲਬ ਇੱਥੋਂ ਜਾਨ ਤੋਂ ਹੱਥ ਧੋ ਬੈਠੇ ਨੇ। ਸਰਕਾਰ ਇਹ ਤੋਂ ਬੜਾ ਸਖਤ ਐਕਸ਼ਨ ਲਊਗੀ ਤੇ ਜੋ ਵੀ ਇਹਦੇ ਚ ਦੋਸ਼ੀ ਪਾਇਆ ਗਿਆ ਉਹਨੂੰ ਸਜ਼ਾ ਵੀ ਮਿਲੂਗੀ, ਤੇ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਹੋਈ ਉਹਨੂੰ ਕੱਢ ਕੇ ਮਤਲਬ ਦੇਸ਼ ਦੇ ਸਾਹਮਣੇ ਇਸ ਨੂੰ ਰੱਖਿਆ ਜਾਊਗਾ।
ਕਿਉਂਕਿ ਡਾਕਟਰ ਸਾਹਿਬ ਦੇਖੋ, ਦੇਸ਼ ਦੇ ਲੋਕਾਂ ਦੇ ਮਨਾਂ ਦੇ ਵਿੱਚ ਤਾਂ ਇਹੀ ਆਏਗਾ ਕਿ ਅੱਜ ਭਾਰਤੀ ਫੌਜ ਦੇ ਸੈਨਿਕ ਜਿਹੜੇ ਕਿ ਉਡਾਨ ਇੰਨੀਆਂ ਦੂਰੀਆਂ ਤੱਕ ਭਰਦੇ ਨੇ, ਉਹ ਹੀ ਸੁਰੱਖਿਅਤ ਨਹੀਂ ਹੈਗੇ, ਉਹਨਾਂ ਜਹਾਜ਼ ਸੁਰੱਖਿਅਤ ਨਹੀਂ ਹੈਗੇ, ਤਾਂ ਅਸੀਂ ਕਿਵੇਂ ਸੁਰੱਖਿਅਤ ਹਾਂ? ਤਾਂ ਇਹਦਾ ਅਸਰ ਹਵਾਈ ਯਾਨੀ ਸਫ਼ਰ ਹੈ ਉਸ 'ਤੇ ਵੀ ਮਾੜਾ ਅਸਰ ਪਏਗਾ।
ਹਾਂਜੀ, ਹਵਾਈ ਅਸਰ ਤੇ ਤਾਂ ਉਹ ਤਾਂ ਪੈਂਦਾ ਹੀ, ਹਰ ਇੱਕ ਚੀਜ਼ ਦਾ ਅਸਰ ਪੈਂਦਾ ਹੈਗਾ ਮਾਰਕੀਟ ਵੈਲਿਊ, ਕਿਉਂਕਿ ਦੁਨੀਆ ਹੁਣ ਇੱਕ ਟੇਬਲ ਤੇ ਹੋਈ ਬੈਠੀ ਹੈ, ਇਸ ਕਰਕੇ ਸਾਰਾ ਕੁਝ ਇੱਕ ਦੂਜੇ ਨੂੰ ਪਤਾ ਲੱਗਦਾ। ਸੋਸ਼ਲ ਮੀਡੀਆ ਤੇ ਸਾਡੇ ਸੂਚਨਾ ਦੇ ਜਿਹੜੇ ਸਿਸਟਮ ਨੇ ਉਹ ਕਾਫੀ ਡਿਵੈਲਪਡ ਨੇ, ਇਸ ਕਰਕੇ ਮਤਲਬ ਹਰ ਇੱਕ ਚੰਗੀ ਮਾੜੀ ਘਟਨਾ ਦਾ ਅਸਰ ਤਾਂ ਪੈਂਦਾ ਹੀ ਪੈਂਦਾ ਹੈਗਾ। ਗੱਲ ਕਰ ਥੋੜਾ ਜਿਹਾ ਇਹ ਹੈ ਵੀ ਜਿਹੜਾ ਹੋ ਗਿਆ ਉਹ ਹੋ ਗਿਆ, ਗੱਲ ਮੂਹਰੇ ਅੱਗੇ ਨਾ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣ, ਇਹਨੂੰ ਪਹਿਲ ਦੇ ਆਧਾਰ ਤੇ ਨਜਿੱਠਣਾ ਚਾਹੀਦਾ, ਤਾਂ ਕਿਉਂਕਿ ਵਿਦੇਸ਼ਾਂ ਦੇ ਵਿੱਚ ਵੀ ਮਤਲਬ ਜਿਹੜੀ ਇਮੇਜ ਹੈ ਉਹ ਥੋੜੀ ਜਿਹੀ ਧੂਮਲ ਹੁੰਦੀ ਹੈ, ਉਹ ਨਹੀਂ ਹੋਣੀ ਚਾਹੀਦੀ, ਕਿਉਂਕਿ ਦੁਨੀਆ ਦਾ ਮੰਨਿਆ ਪਰਮੰਨਿਆ ਇੱਕ ਪਾਵਰ ਹੈਗੀ ਹਿੰਦੁਸਤਾਨ, ਇਹਦੇ ਉੱਤੇ ਕੋਈ ਆਂਚ ਨਹੀਂ ਹੋਣੀ ਚਾਹੀਦੀ।
ਹਾਂ ਡਾਕਟਰ ਸਾਹਿਬ, ਨਵੀਂ ਅਪਡੇਟ ਆ ਗਈ ਹੈ, ਰਾਜਨਾਥ ਸਿੰਘ ਦੇ ਕੋਲ ਭਾਰਤੀ ਫੌਜ ਦਾ ਸਾਰਾ ਅੰਡਰ ਹੈ ਭਾਰਤੀ ਫੌਜ ਦਾ, ਉਹਨਾਂ ਨੇ ਜਾਂਚ ਦੇ ਹੁਕਮ ਦੇ ਦਿੱਤੇ ਨੇ ਵੀ ਇਹਦੀ ਪੂਰੀ ਜਾਂਚ ਕੀਤੀ ਜਾਏਗੀ, ਇਹਦੇ ਕਾਰਨ ਕੀ ਰਹੇ ਵੀ ਜਿਹੜਾ ਇਹ ਤੀਸਰਾ ਇੱਕੋ ਦਮ 2 ਮਹੀਨੇ ਤੀਸਰਾ ਹੋਇਆ ਹੈ ਹਵਾਈ ਜੈਟ।
ਹਾਂਜੀ, ਦੇਖੋ ਜਾਂਚ ਤਾਂ ਹੋਣੀ, ਜਾਂਚ ਤਾਂ ਹੋਊਗੀ, ਨਿਰਪੱਖ ਜਾਂਚ ਹੋਵੇ ਤੇ ਜੋ ਦੋਸ਼ੀ ਹੋਣ ਉਹਨਾਂ ਨੂੰ ਬਖਸ਼ਿਆ ਨਾ ਜਾਵੇ ਤੇ ਜਿਹੜਾ ਨਿਰਦੋਸ਼ ਹੈ ਉਹ ਕੋਈ ਟੰਗਿਆ ਨਾ ਜਾਵੇ।
ਜੀ।
ਜੋ ਵੀ ਦੋਸ਼ੀ ਆ ਉਹਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਇਸ ਗੱਲ ਦੇ ਨਾਲ ਸਹਿਮਤ ਹਾਂ, ਸਾਰਾ ਦੇਸ਼ ਇਸ ਗੱਲ ਦੀ ਮਤਲਬ ਮੰਗ ਕਰਦਾ ਵੀ ਦੋਸ਼ੀਆਂ ਨੂੰ ਜਿਹੜੀ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ।
ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਨਹੀਂ, ਦੇਖੋ ਵੀ ਰਾਜਨਾਥ ਸਿੰਘ ਮੰਨਦੇ ਹਾਂ, ਠੀਕ ਹੈ, ਵਧੀਆ ਗ੍ਰਹਿ ਮੰਤਰੀ ਸਾਡੇ, ਤੇ ਜਿਹੜੇ ਭਾਰਤੀ ਫੌਜ ਦੇ ਉੱਚ ਸੈਨਿਕ ਨੇ ਜਿਨ੍ਹਾਂ ਦੇ ਅੰਡਰ ਇਹ ਸਾਰੇ ਥੱਲੇ ਆਉਂਦੇ ਨੇ, ਉਹ ਭਾਰਤੀ ਫੌਜ ਦੇ ਉੱਚ ਅਧਿਕਾਰੀਆਂ ਨੂੰ ਵੀ ਪੂਰੀ ਟ੍ਰੇਨਿੰਗ ਵੱਲ ਧਿਆਨ ਦੇਣਾ ਚਾਹੀਦਾ, ਜਿਹੜੇ ਨਵੇਂ ਫਾਈਟਰ ਜੈਟ ਚਲਾਉਣ ਵਾਲੇ ਬੰਦੇ ਨੇ।
ਹਾਂਜੀ, ਦੇਖੋ ਇਹ ਹੁੰਦਾ ਤਾਂ ਜਦੋਂ ਟ੍ਰੇਨਿੰਗ ਸੀਗੇ, ਟ੍ਰੇਨਿੰਗ ਕਰਦੇ ਸੀਗੇ 900 ਕਿਲੋਮੀਟਰ ਪਰ ਮਤਲਬ ਘੰਟੇ ਦੀ ਸਪੀਡ ਨਾਲ ਜਿਹੜਾ ਇਹ ਜਹਾਜ਼ ਉੱਡ ਰਿਹਾ ਸੀਗਾ, ਇਹਦੇ ਵਿੱਚ ਕਾਫੀ ਹੁੰਦੀ ਹੈ ਇਹਦੇ ਵਿੱਚ, ਕਿਉਂਕਿ 1 ਮਿੰਟ ਤੋਂ ਵੀ ਘੱਟ ਸਮਾਂ ਹੁੰਦਾ ਪਾਇਲਟ ਨੂੰ ਬਾਹਰ ਨਿਕਲਣ ਵਾਸਤੇ।
ਜੀ।
ਹਾਲੇ ਦੇਖੋ ਇਹ ਜਾਂਚ ਦਾ ਵਿਸ਼ਾ ਵੀ ਪਾਇਲਟ ਬਾਹਰ ਨਿਕਲ ਗਿਆ ਜਾਂ ਮਤਲਬ ਉਹ ਕੀ ਵੀ ਕੋਈ ਘਟਨਾ ਜਾਂ ਵਾਪਰ ਗਈ, ਇਹ ਤਾਂ ਹਾਲੇ ਥੋੜਾ ਜਿਹਾ ਆਪਾਂ ਕੁਝ ਕਹਿ ਨਹੀਂ ਸਕਦੇ, ਜਾਂਚ ਕਰੇ ਤੋਂ ਪਤਾ ਲੱਗੂਗਾ। ਗੱਲ ਕਰ ਵੀ ਜੋ ਵੀ ਹੋਇਆ ਮਤਲਬ ਮੰਦਭਾਗਾ ਹੋਇਆ।
ਕਿਉਂਕਿ ਤੁਸੀਂ ਇਹ ਗੱਲ ਕਹੀ ਵੀ ਰਾਜਸਥਾਨ ਦੇ ਚੂਰੂ ਵਿੱਚੋਂ ਗਿਰਿਆ, ਚਲੋ ਗਨੀਮਤ ਰਹੀ ਇਹ, ਜਿਵੇਂ ਕਿ ਉਹ ਪਹਿਲਾਂ ਹੀ ਕਹਿੰਦਾ ਹੋਇਆ ਗਿਰਿਆ ਸੀ, ਉੱਥੇ ਦੇਖੋ ਡਾਕਟਰ ਸੀਗੇ ਹੈ ਨਾ ਜਿਹੜੇ ਕਿ ਪੜ੍ਹਾਈ ਕਰ ਰਹੇ ਸੀ, ਇੱਥੇ ਆਮ ਲੋਕਾਂ ਦਾ ਬਚਾਅ ਹੋ ਰਿਹਾ, ਇਹ ਤਾਂ ਮੰਨਦੇ ਹੋ ਨਾ?
ਹਾਂਜੀ, ਸੁਬਾਹ ਸ਼ਾਮ ਧੰਨਵਾਦ। ਪੰਜਾਬ।
ਹਾਂਜੀ, ਦੇਖੋ ਉੱਥੇ ਜਿਹੜਾ ਉਹ ਏਰੀਆ ਸੀਗਾ, ਉਹ ਏਰੀਆ ਥੋੜਾ ਜਿਹਾ ਸੁੰਨਸਾਨ ਏਰੀਆ ਸੀ ਖੇਤਾਂ ਦਾ, ਉੱਥੇ ਬਚਤ ਰਹਿ ਗਈ। ਜੇ ਕਿਤੇ ਮਤਲਬ ਆਬਾਦੀ ਵਾਲੇ ਸਥਾਨ ਦੇ ਉੱਤੇ ਘਟਨਾ ਵਾਪਰਦੀ ਤਾਂ ਫਿਰ ਹੋ ਸਕਦਾ ਮਤਲਬ ਜਾਨੀ ਨੁਕਸਾਨ ਹੈ ਜਿਹੜਾ ਉਹ ਕਾਫੀ ਜ਼ਿਆਦਾ ਹੋ ਜਾਂਦਾ। ਫਿਰ ਵੀ ਪ੍ਰਮਾਤਮਾ ਵੱਲੋਂ ਚਲੋ ਜੋ ਵੀ ਹੋਇਆ ਨਾ, ਆਪਾਂ ਪ੍ਰਮਾਤਮਾ ਨੂੰ ਇਹਦੇ ਬਾਰੇ ਕਹਿ ਸਕਦੇ ਹਾਂ ਜਾਂ ਅਰਦਾਸ ਹੀ ਕਰ ਸਕਦੇ ਹਾਂ ਵੀ ਜੋ ਵੀ ਵਿਛੜੇ ਨੇ ਉਹਨਾਂ ਦੀ ਜਿਹੜੀ ਰੂਹ ਹੈ ਉਹਨੂੰ ਸ਼ਾਂਤੀ ਦੇਵੇ ਤੇ ਜੇ ਸਾਨੂੰ ਬਲ ਬਖਸ਼ੇ, ਸਾਡੀ ਮੇਨਟੇਨੈਂਸ ਸਹੀ ਹੋਵੇ ਤੇ ਸਾਡੇ ਜਿਹੀਆਂ ਘਟਨਾਵਾਂ ਨਾ ਵਾਪਰਨ। ਇਦੋਂ ਵੱਧ ਹੋਰ ਕੀ ਕਰ ਸਕਦੇ ਹਾਂ। ਤੇ ਜਿਹੜੀ ਸਰਕਾਰ ਹੈ, ਸਰਕਾਰ ਇਹ ਤੇ ਪੂਰਾ ਐਕਸ਼ਨ ਲਊਗੀ, ਇਸ ਗੱਲ ਦੀ ਆਪਣੀ ਗਰੰਟੀ ਹੈ। ਜੋ ਵੀ ਦੋਸ਼ੀ ਹੋਇਆ ਉਹ ਬਖਸ਼ਿਆ ਨਹੀਂ ਜਾਊਗਾ ਤੇ ਜਿਹੜਾ ਨਿਰਦੋਸ਼ ਹੋਇਆ ਉਹ ਟੰਗਿਆ ਨਹੀਂ ਜਾਊਗਾ। ਇਸੇ ਦੇ ਨਾਲ ਹੀ ਮਤਲਬ ਮੈਂ ਇਹੀ ਕਾਮਨਾ ਕਰਦਾ ਵੀ ਅੱਗੇ ਤੋਂ ਅਜਿਹੀਆਂ ਘਟਨਾਵਾਂ ਨਾ ਵਾਪਰਨ ਤੇ ਸਾਰਾ ਦੇਸ਼ ਹੈ ਜਿਹੜਾ ਖੁਸ਼ਹਾਲ ਹੋਵੇ ਤੇ ਸਾਡੀ ਏਅਰ ਫੋਰਸ ਹੈ ਜਾਂ ਜਿਹੜੀ ਸਾਡੀ ਮਿਲਟਰੀ ਹੈ ਇਹ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ।
ਡਾਕਟਰ ਸਾਹਿਬ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕਿਉਂਕਿ ਲੋਕ ਬਹੁਤ ਡਰ ਭੈ ਦੇ ਮਾਹੌਲ 'ਚ ਨੇ? ਜਿੱਥੇ ਹਾਦਸਾ ਹੋਇਆ, ਹਾਲਾਂਕਿ ਉੱਥੇ ਗਨੀਮਤ ਰਹੀ ਹੈ, ਬਚਾਅ ਹੋ ਗਿਆ, ਪਰ ਉਹ ਆਲੇ ਦੁਆਲੇ ਇਲਾਕੇ 'ਚ ਬਹੁਤ ਸਹਿਮ ਦਾ ਮਾਹੌਲ ਆ ਉੱਥੇ।
ਦੇਖੋ ਜੀ, ਸਹਿਮ ਦਾ ਮਾਹੌਲ ਤਾਂ ਹੈ ਹੀ, ਜਹਾਜ਼ ਦੇ ਟੁਕੜੇ ਹੋ ਗਏ, ਅੱਗ ਲੱਗ ਗਈ ਤੇ ਕਈ 2-3 ਕਿਲੋਮੀਟਰ ਦੇ ਵਿੱਚ ਖਿੰਡ ਗਏ। ਹਲੇ ਇਹ ਤਾਂ ਪਤਾ ਲੱਗੂਗਾ ਵੀ ਕਈ ਵਾਰੀ ਉਹ ਟੁਕੜੇ ਨੇ ਜਿਹੜੇ ਉਹ ਕਿਸੇ ਦੇ ਉੱਪਰ ਤਾਂ ਨਹੀਂ ਗਿਰੇ, ਉਹਦੇ ਨਾਲ ਕਿਤੇ ਹੋਰ ਕਿਸੇ ਕਾਸੇ ਚੀਜ਼ ਨੂੰ ਅੱਗ ਤਾਂ ਨਹੀਂ ਲੱਗੀ ਕੋਈ, ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਜਾਂਚਾਂ ਨੇ ਉਹ ਬਾਅਦ ਚ ਹੋਣਗੀਆਂ।
ਜੀ।
ਜੋ ਕਿ ਕਿਸੇ ਦਾ ਨੁਕਸਾਨ ਹੋਇਆ ਉਹਨੂੰ ਮੁਆਵਜ਼ਾ ਮਿਲਣਾ ਚਾਹੀਦਾ, ਜੇ ਕਿਸੇ ਦਾ ਜਾਨੀ ਨੁਕਸਾਨ ਹੋਇਆ ਤਾਂ ਮਤਲਬ ਉਹ ਜਿਹੜਾ ਗੌਰਮੈਂਟ ਵੱਲੋਂ ਮੁਆਵਜ਼ਾ ਉਹ ਦਿੱਤਾ ਜਾਊਗਾ।
ਡਾਕਟਰ ਸਾਹਿਬ, ਤੁਹਾਨੂੰ ਕੀ ਲੱਗਦਾ ਵੀ ਭਾਰਤੀ ਜਿਹੜੇ ਭਾਰਤ ਦੀ ਸਰਕਾਰ ਹੈ ਜਾਂ ਭਾਰਤ ਦੇ ਉੱਚ ਅਧਿਕਾਰੀ ਨੇ, ਉਹ ਸਹੀ ਸਹੀ ਜਾਂਚ ਕਰ ਪਾਣਗੇ ਤਾਂ ਕਿ ਅਜਿਹੇ ਹਾਦਸੇ ਨਾ ਹੋਣ ਅੱਗੋਂ ਤੋਂ?
ਦੇਖੋ ਜੀ, ਜਾਂਚ ਤਾਂ ਜ਼ਰੂਰੀ ਹੈ, ਜਾਂਚ ਤਾਂ ਹਰ ਕੋਈ ਵੀ ਕੰਮ ਹੁੰਦਾ ਹੁੰਦਾ ਉਹਦੀ ਜਾਂਚ ਤਾਂ ਹੁੰਦੀ ਹੁੰਦੀ ਹੈ। ਜਾਂਚ ਨਿਰਪੱਖ ਹੋਣੀ ਚਾਹੀਦੀ ਹੈ ਤੇ ਜਲਦੀ ਹੋਣੀ ਚਾਹੀਦੀ ਹੈ। ਅੱਗੇ ਜੋ ਵੀ ਕਿਤੇ ਕਮੀ ਰਹਿ ਗਈ ਉਹ ਕਮੀ ਨੂੰ ਦੂਰ ਕੀਤਾ ਜਾਣਾ ਚਾਹੀਦਾ ਹੈ। ਜੇ ਕਿਸੇ ਦੀ ਇਹ ਸ਼ਰਾਰਤ ਹੈ ਤਾਂ ਉਹ ਦੋਸ਼ੀ ਨੂੰ ਲੋਕਾਂ ਦੇ ਵਿੱਚ ਨੰਗਾ ਕੀਤਾ ਜਾਣਾ ਚਾਹੀਦਾ ਤੇ ਉਹਦੇ ਤੇ ਜੋ ਵੀ ਕੇਸ ਬਣਦੀ ਕਾਰਵਾਈ ਹੈ ਉਹ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਡਰਨ ਵਾਲੀ ਕੋਈ ਗੱਲ ਨਹੀਂ। ਦੇਖੋ ਜੋ ਹੋ ਗਿਆ ਕੋਈ ਕਿਸੇ ਨੇ ਜਾਣ ਕੇ ਤਾਂ ਕੀਤਾ ਨਹੀਂ, ਜਾਂ ਕੋਈ ਅਟੈਕ ਤਾਂ ਹੋਇਆ ਨਹੀਂ, ਜਾਂ ਇਹ ਕਿਸੇ ਵਿਦੇਸ਼ ਵੱਲੋਂ ਭੇਜਿਆ ਕੋਈ ਨਹੀਂ ਹੈ।
ਜੀ ਜੀ।
ਇਹ ਠੀਕ ਹੈ ਵੀ ਐਕਸੀਡੈਂਟ ਹੋ ਗਿਆ, ਇਹਨੂੰ ਆਪਾਂ ਇੱਕ ਐਕਸੀਡੈਂਟ ਦਾ ਹਾਦਸਾ ਕਹਿ ਸਕਦੇ ਹਾਂ। ਸਾਡੇ ਟ੍ਰੇਨਿੰਗ ਵਾਲੇ ਜਵਾਨ ਸੀਗੇ, ਉਹ ਕੁਦਰਤੀ ਕੋਈ ਮਤਲਬ ਜਾਂ ਤਾਂ ਕੋਈ ਤਕਨੀਕੀ ਖਰਾਬੀ ਹੋ ਗਈ ਤੇ ਜਾਂ ਕੋਈ ਉਹਨਾਂ ਤੋਂ ਗਲਤ ਮਤਲਬ ਡਰਾਈਵਿੰਗ ਦੇ ਵਿੱਚ ਫਰਕ ਰਹਿ ਗਿਆ, ਜਾਂ ਥੋੜਾ ਜਿਹਾ ਮਤਲਬ ਜਿਹੜਾ ਇਹ ਹੈ ਘੱਟ ਸਪੀਡ ਉੱਤੇ ਟ੍ਰੇਨਿੰਗ ਹੋਣੀ ਚਾਹੀਦੀ ਹੈ। ਇਹ ਗੱਲ ਆਪਾਂ ਜ਼ਰੂਰ ਕਹਿੰਦੇ ਹਾਂ ਕਿਉਂਕਿ ਟ੍ਰੇਨੀ ਬੰਦੇ ਥੋੜਾ ਜਿਹਾ ਪਹਿਲਾਂ ਹੀ ਘਬਰਾਏ ਹੁੰਦੇ ਆ, ਕੁਝ ਅਨਟ੍ਰੇਨ ਹੁੰਦੇ ਆ, ਮਤਲਬ ਜਦੋਂ ਇੰਨੀ ਸਪੀਡ ਦੇ ਵਿੱਚ ਉਹ ਹੁੰਦਾ ਤਾਂ ਕਿਤੇ ਨਾ ਕਿਤੇ ਟੈਕਨੀਕਲ ਗਲਤੀ ਦਾ ਉਹਨਾਂ ਨੂੰ ਪਤਾ ਨਹੀਂ ਲੱਗਦਾ, ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ।
ਚਲੋ ਡਾਕਟਰ ਸਾਹਿਬ, ਤੁਸੀਂ ਸਾਨੂੰ ਆਪਣੇ ਸ਼ਾਮ ਦੇ ਲਾਈਵ ਪ੍ਰੋਗਰਾਮ ਦੇ ਵਿੱਚ ਅਪਡੇਟ ਦਿੱਤੀ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸੀਗੇ ਰਜਿੰਦਰ ਸਿੰਘ ਜੀ ਮਾਨਸਾ ਤੋਂ, ਜਿਨ੍ਹਾਂ ਨੇ ਸਾਨੂੰ ਇਸ ਪੂਰੇ ਵਿਸ਼ੇ ਅਪਡੇਟ ਦਿੱਤੀ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਅੱਜ ਭਾਰਤ ਦੇ ਲਈ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਕਿ ਰਾਜਸਥਾਨ ਦੇ ਚੂਰੂ ਦੇ ਵਿੱਚ ਇੱਕ ਹਵਾਈ ਜੈਟ ਫੌਜ ਦਾ ਜੋ ਕਿ ਹਾਦਸਾਗ੍ਰਸਤ ਹੋ ਗਿਆ।
ਹਾਂ, ਹੁਣ ਦੱਸ।
ਤੁਹਾਨੂੰ ਦੱਸ ਦਈਏ ਕ੍ਰੈਸ਼ ਹੋਇਆ, ਇਹ ਕੋਈ ਪਹਿਲਾਂ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਅਹਿਮਦਾਬਾਦ ਦੇ ਵਿੱਚ ਇੱਕ ਕ੍ਰੈਸ਼ ਹੋਇਆ ਸੀ। ਉਹ ਪਲੇਨ ਸੀਗਾ, ਉਹਦੇ ਵਿੱਚ 265 ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਸੀ, ਕਿਉਂਕਿ ਉਹ ਜਹਾਜ਼ ਉੱਥੇ ਕ੍ਰੈਸ਼ ਹੋਇਆ ਸੀ ਜਿੱਥੇ ਕਿ ਫੌਜ ਦਾ ਸਕੂਲ ਸੀਗਾ, ਨਰਸਾਂ ਫੌਜ ਦੀਆਂ ਟ੍ਰੇਨਿੰਗ ਕਰ ਰਹੀਆਂ ਸੀ, ਉੱਥੇ ਗਿਰਿਆ ਸੀ। ਜਿਨ੍ਹਾਂ ਨੇ ਜਾਨ ਬਚਾਉਣੀ ਸੀ ਉਹਨਾਂ ਦੇ ਉੱਪਰ ਹੀ ਉਹ ਕ੍ਰੈਸ਼ ਹੋਇਆ ਸੀ। ਤੇ ਜਿਹੜਾ ਅੱਜ ਰਾਜਸਥਾਨ ਦੇ ਚੂਰੂ ਵਿੱਚ ਹੋਇਆ, ਉਸ ਦੇ ਵਿੱਚ ਟ੍ਰੇਨਿੰਗ ਕਰਨ ਆਏ ਦੋ ਨਵੇਂ ਲੜਕੇ, ਨਵੇਂ ਫੌਜੀ ਵੀ ਸੀ, ਜਿਹੜੇ ਕਿ ਅੱਜ ਦੂਜੀ ਤੀਜੀ ਆਪਣੀ ਉਡਾਨ ਭਰ ਰਹੇ ਸਨ। 900 ਪ੍ਰਤੀ ਕਿਲੋਮੀਟਰ ਤੋਂ ਜ਼ਿਆਦਾ ਸਪੀਡ ਦੱਸੀ ਜਾ ਰਹੀ ਸੀ। ਤਾਂ ਦੱਸਿਆ ਇਹ ਵੀ ਜਾ ਰਿਹਾ ਕਿ ਇਹ ਜਿਹੜੇ ਐਕਸੀਡੈਂਟ ਹੋ ਰਹੇ ਨੇ, ਇਹ ਜਿਹੜਾ ਸਾਡਾ ਸਿਸਟਮ ਹੈ ਇਹ ਤੁਰਕੀ ਤੋਂ ਲਿੱਤੇ ਹੋਏ ਸਾਰੇ ਸਾਡੇ ਸਿਸਟਮ ਨੇ। ਤਾਂ ਸਵਾਲ ਉੱਠੇ ਨੇ ਵੀ ਜਿਹੜਾ ਮੇਨਟੇਨੈਂਸ ਸਿਸਟਮ ਹੈ ਉਹ ਤੁਰਕੀ ਤੋਂ ਹੀ ਕਿਉਂ ਲਿੱਤਾ ਗਿਆ, ਜਦਕਿ ਤੁਰਕੀ ਨਾਲ ਭਾਰਤ ਦੇ ਸੰਬੰਧ ਚੰਗੇ ਨਹੀਂ ਹਨ। ਹਾਲਾਂਕਿ ਰਾਜਨਾਥ ਸਿੰਘ ਦਾ ਜੋ ਬਿਆਨ ਸਾਹਮਣੇ ਆਇਆ, ਜਿਵੇਂ ਸਾਡੇ ਸਹਿਯੋਗੀ ਨੇ ਦੱਸਿਆ ਕਿ ਅਸੀਂ ਇਸ ਦੀ ਪੂਰੀ ਜਾਂਚ ਕਰ ਰਹੇ ਹਾਂ, ਕਿਉਂਕਿ ਸਾਡੇ ਦੋ ਫੌਜੀ ਜਵਾਨ ਅੱਜ ਫਿਰ ਸ਼ਹੀਦ ਹੋ ਗਏ ਨੇ, ਤੇ ਅਸੀਂ ਕੋਸ਼ਿਸ਼ ਕਰਾਂਗੇ ਰਸ਼ੀਅਨ ਗਵਰਨਮੈਂਟ ਨਾਲ ਗੱਲਬਾਤ ਕਰਨ ਦੀ ਕਿ ਇਸ ਨੂੰ ਕਿਵੇਂ ਸੁਧਾਰਿਆ ਜਾਏ, ਕਿਉਂਕਿ ਰਸ਼ੀਅਨ ਦੀ ਜਿਹੜੀ ਟੈਕਨੀਕ ਹੈ ਹਵਾਈ ਜਹਾਜ਼ ਮਾਰੂ ਖੇਤਰਾਂ ਵਿੱਚ ਉਹ ਬਹੁਤ ਜ਼ਿਆਦਾ ਭਾਰਤ ਤੋਂ ਅੱਗੇ ਹੈ। ਸੋ ਦੋਸਤੋ, ਅਜਿਹੇ ਹਾਦਸੇ ਨਹੀਂ ਹੋਣੇ ਚਾਹੀਦੇ। ਤੁਹਾਨੂੰ ਦੱਸ ਦਈਏ ਕਿ ਰਾਜਸਥਾਨ ਦੇ ਚੂਰੂ ਦੇ ਅੱਜ ਅਜਿਹਾ ਮਾਹੌਲ ਬਣਿਆ ਸੀ ਜਿਸ ਨਾਲ ਲੋਕ ਸਹਿਮ ਗਏ ਆਲੇ ਦੁਆਲੇ, ਕਿਉਂਕਿ ਖੇਤਾਂ ਦੇ ਵਿੱਚ ਇਹ ਜਿਹੜਾ ਕਿ ਫਾਈਟਰ ਜੈਟ ਗਿਰਿਆ, ਉੱਥੇ ਦੂਰ ਦੂਰ ਅੱਗ ਲੱਗ ਗਈ ਤੇ ਜੋ ਲੋਕਾਂ ਤੋਂ ਸਾਹਮਣੇ ਖਬਰ ਨਿਕਲ ਕੇ ਆਈ, ਜਿਹੜੇ ਦੋਨੋਂ ਮੌਕੇ ਤੇ ਫੌਜੀ ਜਵਾਨ ਸੀ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਬਹੁਤ ਇੱਕ ਮੰਦਭਾਗੀ ਖਬਰ ਆਈ ਹੈ ਅੱਜ ਭਾਰਤੀ ਫੌਜ ਦੇ ਲਈ। ਤਾਂ ਅਸੀਂ ਨਹੀਂ ਚਾਹੁੰਦੇ ਵੀ ਦੁਬਾਰਾ ਦੁਬਾਰਾ ਅਜਿਹੇ ਹਾਦਸੇ ਹੋਣ। ਅਸੀਂ ਭਾਰਤ ਦੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਆਪਣੇ ਚੈਨਲ ਵੱਲੋਂ ਕਿ ਅਜਿਹੇ ਹਾਦਸਿਆਂ ਰੋਕਣ ਦੇ ਲਈ ਤੁਰੰਤ ਨਿਰਪੱਖ ਜਾਂਚ ਹੋਵੇ ਅਤੇ ਜੋ ਵੀ ਇਸ ਦੇ ਕਾਰਨ ਹਨ, ਵਾਰ-ਵਾਰ ਕਿਉਂ ਪਲੇਨ ਕ੍ਰੈਸ਼ ਹੋ ਰਹੇ ਹਨ, ਇਹਨਾਂ ਦੀ ਜਾਂਚ ਕੀਤੀ ਜਾਵੇ। ਸੋ ਦੋਸਤੋ, ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ। ਮੈਂ ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵਿਸ਼ੇਸ਼ ਮੁੱਦਾ ਲੈ ਕੇ। ਤੁਸੀਂ ਉਦ ਤੱਕ ਦੇਖਦੇ ਰਹੋ aone punjabi tv ਤੇ ਹੋਰ ਚੱਲ ਰਹੀਆਂ ਖਬਰਾਂ ਤੇ ਮੈਨੂੰ।